ਦੇਖੋ ਜੀ, ਮੈਂ ਵਧਾਈਆਂ ਦਿੰਦਾ ਅੱਜ ਹੈਬੋਵਾਲ ਖੁਰਦ ਵਾਲਿਆਂ ਨੂੰ ਕਿ ਉਹ ਅੱਜ ਚਾਲੀ ਪੰਜਾਹ ਸਾਲਾਂ ਬਾਅਦ ਆਪਣੀ ਜਾਇਦਾਦ, ਜਿੱਥੇ ਉਹ ਰਹਿੰਦੇ ਸੀ, ਮਾਲਕ ਬਣਨ ਜਾ ਰਹੇ ਆ, ਮਾਲਕ ਬਣ ਗਏ ਆ, ਸਾਨੂੰ ਇਹ ਕਹਿਣਾ ਚਾਹੀਦਾ। ਔਰ ਦੂਜੀ ਗੱਲ ਇਹ ਹੈ ਕਿ ਆਪਾਂ ਸ਼ੁਕਰੀਆ ਅਦਾ ਕਰਦੇ ਹਾਂ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ ਦਾ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ, ਕਿਉਂਕਿ ਜੇ ਉਹਨਾਂ ਦੀ ਸਪੋਰਟ ਨਾ ਹੁੰਦੀ ਤਾਂ ਇਹ ਵੀ ਕੰਮ ਨਹੀਂ ਹੋਣਾ ਸੀ। ਬਾਕੀ ਸਾਡੇ ਮੰਤਰੀ ਸਾਹਿਬ ਰਵਜੋਤ ਸਿੰਘ ਜੀ ਦਾ, mayor madam, senior deputy mayor, deputy mayor, ਸਾਡੇ ਕਮਿਸ਼ਨਰ ਸਾਹਿਬ, ਹੋਰ ਸਾਡੇ ਅਫਸਰ ਸਾਹਿਬਾਨ ਜਿਨ੍ਹਾਂ ਦੇ ਸਹਿਯੋਗ ਨਾਲ, ਡੀਸੀ ਸਾਹਿਬ, ਇਹ ਕੰਮ ਹੋਇਆ। ਔਰ ਆਪਾਂ ਨੂੰ ਕੌਂਸਲਰ ਨਹੀਂ ਭੁੱਲਣੇ ਚਾਹੀਦੇ ਜਿਹੜੇ ਇਹ ਮੁੱਦਾ ਚੁੱਕਦੇ ਰਹੇ ਔਰ ਐਸੇ ਕਰਕੇ ਅੱਗੇ ਇਹ ਕੰਮ ਸਿਰੇ ਲੱਗਿਆ। ਪਰ ਮੈਨੂੰ ਬਹੁਤ ਖੁਸ਼ੀ ਹੁੰਦੀ ਇਹਨਾਂ ਦੇ ਸ਼ਕਲਾਂ ਤੇ ਸਮਾਈਲ ਦੇਖ ਕੇ, ਇਹਨਾਂ ਦੀ ਸ਼ਕਲਾਂ ਤੇ ਖੁਸ਼ੀ ਦੇਖ ਕੇ। ਔਰ ਇਹਨਾਂ ਦੀ ਜਿਹੜੀ ਕੀਮਤ ਹੈ, ਮੈਂ ਸੁ- ਸੁਣ ਕੇ ਹੈਰਾਨ ਹੋ ਗਿਆ ਕਿ ਵੈਸੇ ਪੰਜਾਹ ਹਜ਼ਾਰ ਰੁਪਏ ਗੱਜ ਭਾਅ ਹੈ ਔਰ ਜਿਹੜੀ, ਕਿਉਂਕਿ ਇਹਨਾਂ ਕੋਲ ਰਜਿਸਟਰੀਆਂ ਨਹੀਂ ਸੀ, ਇਹਨਾਂ ਦੀਆਂ ਜ਼ਮੀਨਾਂ ਪੰਦਰਾਂ ਹਜ਼ਾਰ ਰੁਪਏ ਗੱਜ ਵਿਕਦੀਆਂ ਸੀ। ਅੱਜ ਇਹ ਇਹਨਾਂ ਦੀਆਂ ਜਗ੍ਹਾ ਵੀ ਉਹੀ ਭਾਅ ਵਿਕਣਗੀਆਂ ਜੋ ਭਾਅ ਬਾਕੀਆਂ ਬਾਕੀ ਵਿਕਦੀਆਂ। ਇੱਕ ਮਾਤਾ ਜੀ ਆਏ ਸੀ ਜਿਨ੍ਹਾਂ ਨੂੰ ਸਰਟੀਫਿਕੇਟ ਦਿੱਤਾ, ਉਹ ਵਿਚਾਰੇ ਕਹਿੰਦੇ ਸੀ ਸਾਡੀਆਂ ਦੋ ਪੁਸ਼ਤਾਂ ਖਤਮ ਹੋ ਗਈਆਂ ਜੀ, ਇਹ ਕੰਮ ਨਹੀਂ ਹੋਇਆ ਸੀ। ਬੜਾ ਬੜਾ ਖੁਸ਼ੀ ਲੱਗੀ ਉਹਨਾਂ ਦੇ। ਇੱਕ ਸੌ ਇੱਕੀ ਪਰਿਵਾਰਾਂ ਨੂੰ ਅਸੀਂ ਅੱਜ ਇਹ ਜਿਹੜਾ ਮਲਕੀਅਤ ਹੱਕ ਹੈ ਉਹ ਦੇ ਕੇ ਜਾ ਰਹੇ ਹਾਂ।
ਲੋਕ ਬੜੇ ਖੁਸ਼, ਕਹਿੰਦੇ ਪਿਛਲੇ ਪੱਚੀ ਸਾਲ ਤੋਂ ਲਾਰੇ ਲਾ ਕੇ ਜਾ ਰਹੇ ਸੀ, ਪਰ ਹੁਣ ਜਿਹੜਾ ਕੰਮ
ਨਹੀਂ ਪ- ਨਹੀਂ, ਪੱਚੀ ਸਾਲ ਨਹੀਂ ਜੀ, ਮੈਨੂੰ ਤਾਂ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਤੋਂ ਲੋਕੀ ਕਹਿ ਰਹੇ ਆ ਕਿ ਸਾਨੂੰ ਮਲਕੀਅਤ ਹੱਕ ਨਹੀਂ ਮਿਲੇ ਸੀ। ਔਰ ਪਹਿਲਾਂ ਅਸੀਂ ਸਨੇਤ ਦਾ ਦਿੱਤਾ, ਫਿਰ ਮ, ਬਾੜੇਵਾਲ ਦਿੱਤਾ, ਉਸ ਤੋਂ ਬਾਅਦ ਹੈਬੋਵਾਲ ਕਲਾਂ ਦਿੱਤਾ, ਅੱਜ ਹੈਬੋਵਾਲ ਖੁਰਦ ਦਾ। ਔਰ ਅਗਲੇ ਆਉਣ ਵਾਲੇ ਦਿਨਾਂ 'ਚ ਜਿਹੜੇ ਜਿਹੜੇ ਏਰੀਏ ਦਾ ਸਾਨੂੰ ਪਤਾ ਲੱਗਦਾ, ਅਸੀਂ ਉਹਦੇ ਸਰਟੀਫਿਕੇਟ ਬਣਾਈ ਜਾਂਦੇ ਹਾਂ ਔਰ ਇਹਨਾਂ ਨੂੰ ਦੇਈ ਜਾਂਦੇ ਹਾਂ ਔਰ ਇਹ ਅੱਜ ਮਾਲਕ ਬਣ ਗਏ ਆਪਣੀ ਆਪਣੀ ਜਗ੍ਹਾ। ਕੋਈ ਕੰਡੀਸ਼ਨ ਨਹੀਂ ਇਹਦੇ ਵਿੱਚ, ਨਾ ਕੋਈ ਇਹਨਾਂ ਦਾ ਪੈਸਾ ਲੱਗਣਾ, ਨਾ ਕਿਤੇ ਧੱਕੇ ਖਾਣ ਦੀ ਲੋੜ ਹੈ। ਅਸੀਂ ਇਹਨਾਂ ਦੇ ਘਰ ਆ ਕੇ ਦੇ ਰਹੇ ਹਾਂ। ਜੇ ਕਿਸੇ ਨੇ ਦੁਰਸਤੀ ਕਰਾਣੀ ਹੈ, ਸਰਟੀਫਿਕੇਟ 'ਚ ਕੋਈ ਨਾਮ ਗਲਤ ਹੈ, ਕੋਈ ਪਿਤਾ ਦਾ ਨਾਮ ਗਲਤ ਹੈ, ਕੋਈ ਜਗ੍ਹਾ ਗਲਤ ਹੈ, ਉਹ ਜ਼ੋਨ ਡੀ ਦੇ ਆਫਿਸ 'ਚ ਜਾਣ, ਆਪਣਾ ਜਿਹੜੀ ਉਹ ਹੈਗੀ ਹੈ ਉੱਥੇ ਅਫਸਰ ਸਾਹਿਬਾਨ ਬੈਠੇ ਹੋਣਗੇ, ਉਹਨਾਂ ਨੂੰ ਦੱਸਣ ਕਿ ਇਹ ਸਾਨੂੰ ਪ੍ਰੋਬਲਮ ਹੈ ਜਾਂ ਇਹ ਸਰਟੀਫਿਕੇਟ 'ਚ ਗਲਤੀ ਹੈ, ਉਹ ਠੀਕ ਕਰਾ ਕੇ ਇਹਨਾਂ ਨੂੰ ਦੇ ਦਿੱਤਾ ਜਾਏਗਾ। ਇੱਕ ਇੱਕ ਸਰਟੀਫਿਕੇਟ ਤੇ ਛੇ ਛੇ ਅਫਸਰਾਂ ਦੇ ਸਾਈਨ ਹੈ, ਪੱਕਾ ਕੰਮ ਹੈ ਔਰ ਬੜਾ ਰਿਕਾਰਡ ਦੇਖ ਛਾਨ ਕੇ ਇਹ ਸਰਟੀਫਿਕੇਟ ਬਣਾਏ ਗਏ। ਸ਼ੁਕਰੀਆ ਜੀ।
ਹਾਂ, ਬਿਲਕੁਲ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜੋ ਗਰੰਟੀਆਂ ਦਿੱਤੀਆਂ, ਉਹ ਗਰੰਟੀਆਂ ਨੇ ਔਰ ਗਰੰਟੀ ਹਰ ਹਾਲ 'ਚ ਪੂਰੀ ਹੁੰਦੀ ਹੈ। ਇਹ ਪਿਛਲੀਆਂ ਸਰਕਾਰਾਂ ਵਾਂਗੂ ਲਾਰੇ ਨਹੀਂ ਕਿ ਜਿਹੜੇ ਅਧੂਰੇ ਰਹਿ ਜਾਣਗੇ। ਸੋ ਅੱਜ ਅ, ਜਿਹੜਾ ਮੇਰਾ ਮਕਾਨ ਮੇਰਾ ਮਾਨ ਦੇ ਤਹਿਤ ਅੱਜ ਇੱਕ ਸੌ ਇੱਕੀ ਪਰਿਵਾਰਾਂ ਨੂੰ ਉਹਨਾਂ ਦੀ ਜਿਹੜੀ ਮਲਕੀਅਤ ਹੈ ਦਿੱਤੀ ਗਈ ਹੈ ਘਰਾਂ ਦੀ, ਜਿਹੜੇ ਕਿ ਪਿੱਛੋਂ ਤੋਂ ਪੱਚੀ ਪੱਚੀ, ਤੀਹ ਤੀਹ, ਪੈਂਤੀ ਪੈਂਤੀ ਸਾਲਾਂ ਤੋਂ ਵੀ ਇੱਥੇ ਬੈਠੇ ਸੀ। ਬੈਠੇ ਜ਼ਰੂਰ ਸੀ, ਕਬਜ਼ਾ ਜ਼ਰੂਰ ਸੀ, ਪਰ ਮਲਕੀਅਤ ਉਹਨਾਂ ਕੋਲ ਨਹੀਂ ਸੀ। ਸੋ ਅੱਜ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇ ਸਦਕਾ, ਐਮਪੀ ਸੰਜੀਵ ਅਰੋੜਾ ਜੀ ਦੇ ਯਤਨਾਂ ਸਦਕਾ, ਕੌਂਸਲਰ ਸਾਹਿਬਾਨਾਂ ਦੇ ਯਤਨਾਂ ਸਦਕਾ ਔਰ ਸਭ ਤੋਂ ਵੱਧ ਕੇ ਕਾਰਪੋਰੇਸ਼ਨ ਅ, ਦੇ ਅ, ਕਮਿਸ਼ਨਰ ਸਾਹਿਬ, ਡੀਸੀ ਸਾਹਿਬ ਔਰ ਪੂਰੀ ਕਾਰਪੋਰੇਸ਼ਨ ਦੇ ਜਿਹੜੇ ਕਰਮਚਾਰੀ, ਉਹਨਾਂ ਦੇ ਸ਼- ਸਹਿਯੋਗ ਸਦਕਾ ਅ, ਸਦਕਾ ਅੱਜ ਜੋ ਮਲਕੀਅਤ ਹੈ ਜਾਂ ਮਾਲਕਾਨਾ ਹੱਕ ਹੈ, ਉਹ ਕੱਲੇ ਕੱਲੇ Ludhiana ਵਾਸੀ ਨੂੰ ਜਿੱਥੇ ਜ਼ਰੂਰਤ ਸੀ ਉਹਨਾਂ ਨੂੰ ਦਿੱਤੇ ਗਏ ਨੇ। ਔਰ ਮੈਂ ਆਸ ਕਰਦੀ ਹਾਂ ਕਿ ਇਹ Ludhiana ਵਾਸੀ ਇਸੇ ਪ੍ਰਕਾਰ ਆਪਣਾ ਪਿਆਰ, ਆਪਣਾ ਆਸ਼ੀਰਵਾਦ ਬਣਾਏ ਰੱਖਣਗੇ, ਤਾਂ ਕਿ ਇਸੇ ਤਰ੍ਹਾਂ ਅਸੀਂ ਰਲ ਮਿਲ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਇੱਕ ਇੱਕ ਨੁਮਾਇੰਦਾ ਇਹਨਾਂ ਦੀ ਸੇਵਾ ਦੇ ਵਿੱਚ ਲੱਗੇ ਜ- ਰਹੀਏ ਔਰ ਹਰ ਇੱਕ ਆਸ ਇਹਨਾਂ ਦੀ ਜਿਹੜੀ ਪੂਰੀ ਕਰ ਸਕੀਏ। ਧੰਨਵਾਦ ਜੀ।
ਪਿਛਲੇ ਪੈਂਤੀ ਚਾਲੀ ਸਾਲ, ਇਹਦੇ ਤੋਂ ਵੀ ਵੱਧ ਹੀ ਟਾਈਮ ਹੋ ਗਿਆ ਹੋਣਾ ਕਿ ਲੋਕ ਬਿਨਾਂ ਆਪਣੇ ਘਰਾਂ ਦੇ ਵਿੱਚ ਰਹਿ ਰਹੇ ਸੀ, ਪਰ ਮਾਲਕੀ ਨਹੀਂ ਸੀਗੀ। ਤਾਂ ਉਹਨਾਂ ਤੇ ਉਹ ਕੁਛ ਜੇ ਵੇਚਦੇ ਵੀ ਸੀਗੇ, ਜਿਵੇਂ ਅੱਜ ਪਤਾ ਚੱਲਿਆ ਕਿ ਪੰਦਰਾਂ ਹਜ਼ਾਰ ਗਜ ਨੂੰ ਵੇਚਦਾ, ਜਿਹੜੀ ਕਿ ਪੰਜਾਹ ਪੰਜਾਹ ਹਜ਼ਾਰ ਗਜ ਹੀ ਅੱਜ ਦੀ ਰੇਟ ਚੱਲ ਰਹੀ ਹੈ। ਤਾਂ ਮੈਂ ਵੀ ਉਹਨਾਂ ਦੇ ਵਿੱਚੋਂ ਲਾਭਪਾਤਰੀਆਂ ਚੋਂ ਇੱਕ ਹੀ ਹਾਂ। ਸਾਡੇ ਵੀ ਜਿੰਨੇ ਵੀ ਪਲਾਟ ਸੀਗੇ ਹੈਬੋਵਾਲ ਦੇ ਵਿੱਚ, ਅੱਜ ਸਾਨੂੰ ਵੀ ਸਾਰਿਆਂ ਨੂੰ ਮਾਲਕੀ ਮਿਲੀ ਹੈ, ਜਿਹੜੇ ਕਿ ਅਸੀਂ ਬਾਕੀ ਵੀ ਮੇਰੇ ਸਾਰੇ ਪਰਿਵਾਰ ਹੀ ਨੇ, ਜਿਹੜੇ ਇੱਕ ਸੌ ਇੱਕੀ ਪਰਿਵਾਰ ਸਾਡੇ ਨਾਲ ਜੁੜੇ ਹੋਏ ਨੇ, ਤਾਂ ਸਾਰੇ ਬਹੁਤ ਖੁਸ਼ੀ ਦਾ ਮੌਕਾ ਹੈ ਅੱਜ।
ਜੀ। ਕਿੰਨੀ ਕੁ ਰਾਹਤ ਮਹਿਸੂਸ ਕਰਦੇ ਹੋ, ਕਿਉਂਕਿ ਕਈ ਕਈ ਪੀੜ੍ਹੀਆਂ, ਕਈ ਕਈ ਸਾਲ ਗੁਜ਼ਰ ਗਏ, ਇਹ ਜਿਹੜਾ ਕੰਮ ਅਟਕਿਆ ਹੋਇਆ ਸੀ, ਇਹ ਨਹੀਂ ਸੀ ਹੋਇਆ ਤੇ ਹੁਣ ਫਾਈਨਲੀ ਹੋ ਗਿਆ?
ਰਾਹਤ ਤਾਂ ਹੈ ਹੀ ਹੈ। ਦੇਖੋ, ਅਸੀਂ ਲੋਨ ਲੈ ਸਕਦੇ ਹਾਂ, ਆਪਣੇ ਕਿਸੇ ਬੱਚੇ ਨੇ ਐਜੂਕੇਸ਼ਨ ਵਾਸਤੇ ਲੋਨ ਲੈਣਾ, ਹੋਰ ਵੀ ਕਈ ਤਰ੍ਹਾਂ ਦੀਆਂ, ਕਈ ਪੀੜ੍ਹੀਆਂ ਨੇ ਇੱਥੋਂ ਜਾਣਾ ਚਾਹੁੰਦੀਆਂ ਨੇ ਛੱਡ ਕੇ, ਵੱਡੇ ਖੁੱਲ੍ਹੇ ਮਕਾਨ ਬਣਾਉਣੇ ਚਾਹੁੰਦੀਆਂ ਨੇ ਘੱਟ ਰੇਟ 'ਤੇ, ਨਹੀਂ ਉਹਨਾਂ ਨੂੰ ਅੱਗੇ ਵੀ ਪ੍ਰੋਪਰਟੀ ਨਹੀਂ ਮਿਲਦੀ, ਹੋਰ ਵੀ ਕਈ ਤਰ੍ਹਾਂ ਦੀਆਂ ਫੈਸਿਲਿਟੀਜ਼। ਇਹ ਹੋਇਆ ਸਿਰਫ ਜਿਹੜੇ ਹੁਣ ਸਾਡੇ ਐਮ ਪੀ ਸੰਜੀਵ ਅਰੋੜਾ ਜੀ ਆਏ ਨੇ, ਉਹਨਾਂ ਨੂੰ ਤਾਂ ਮੈਂ ਇੱਕ ਕੰਮ ਦੀ ਮਸ਼ੀਨ ਹੀ ਕਵਾਂਗੀ ਕਿ ਅਸੀਂ ਇੱਕ ਵਾਰੀ ਉਹਨਾਂ ਨੂੰ ਜਾ ਕੇ ਫਰਿਆਦ ਕੀਤੀ ਸੀ ਕਿ ਇਹ ਵੀ ਐਕਸ ਵਾਈ ਜ਼ੈਡ ਬਲਾਕ ਵੀ ਪਹਿਲਾਂ ਮੇਰਾ ਹੀ ਵਾਰਡ ਹੁੰਦਾ ਸੀਗਾ। ਅਸੀਂ ਬੜੀ ਵਾਰੀ ਜਿਹੜਾ ਵੀ ਐਮ ਐਲ ਏ ਆਉਣਾ, ਅਸੀਂ ਗਰੁੱਪ ਸੇ ਗਰੁੱਪ ਬਣ ਕੇ ਉਹਨਾਂ ਦੇ ਕੋਲ ਜਾਣਾ, ਤਾਂ ਉਹ ਸਾਨੂੰ ਕਹਿ ਦਿੰਦੇ ਸੀ ਹੋਏਗਾ, ਪਰ ਅੱਗੋਂ ਉਹਨਾਂ ਦੀ ਸਰਕਾਰ ਨਹੀਂ ਸੁਣਦੀ ਸੀ। ਚੰਡੀਗੜ੍ਹ ਬੈਠਾ ਕੋਈ ਵੀ ਕੰਮ ਕਰਨ ਨੂੰ ਰਾਜੀ ਨਹੀਂ ਸੀ। ਤਾਂ ਐਮ ਪੀ ਸੰਜੀਵ ਅਰੋੜਾ ਜੀ ਨੇ ਉਹ ਕਰਕੇ ਦਿਖਾਇਆ ਜੋ ਕਿਸੇ ਨੇ ਵੀ ਨਹੀਂ ਕੀਤਾ ਹੋਗਾ। ਤਾਂ ਇਹ ਹਮੇਸ਼ਾ ਹੀ ਇੱਕ ਇਤਿਹਾਸਿਕ ਫੈਸਲਾ ਗਿਣਿਆ ਜਾਏਗਾ।
ਠੀਕ ਹੈ ਜੀ, ਧੰਨਵਾਦ ਜੀ।
ਓਕੇ।